ਹਾਂਜੀ ਸੋਹਣੇ ਸੱਜਣੋ, ਆਹ ਦਿਖਾਉਂਦੇ ਹਾਂ ਤੁਹਾਨੂੰ ਅੱਜ ਆਪਣੀਆਂ ਤੋਰੀਆਂ ਤੇ ਬੈਠੇ ਭੂੰਡ ਵੱਡੇ ਵੱਡੇ। ਬੜਾ ਤੰਗ ਕੀਤਾ ਇਹਨਾਂ ਨੇ ਬਹੁਤ ਦਿਨਾਂ ਦਾ। ਤੇ ਤੋਰੀਆਂ ਦੇ ਫੁੱਲ ਖਾ ਰਹੇ ਆ ਵਿੱਚ ਬੈਠੇ, ਤੇ ਉੱਤੇ ਜਿਹੜੀਆਂ ਪੱਤੀਆਂ ਜਿਹੀਆਂ ਲੱਗਣ ਲੰਮੀਆਂ ਉੱਪਰ ਤੇ ਬਰੀਕ ਬਰੀਕ ਤੇ ਫੁੱਲਾਂ ਦੇ ਵਿੱਚ ਉਹ ਵੀ ਖਾ ਗਏ, ਤੇ ਫੁੱਲ ਤਾਂ ਖਾਣੇ ਹੀ ਖਾਣੇ ਆ। ਤੇ ਬੜਾ ਤੰਗ ਕੀਤਾ ਇਹਨਾਂ ਨੂੰ। ਤੇ ਕਈ ਭੂੰਡਾਂ ਦੀਆਂ ਤਾਂ ਆਪਾਂ ਜੂਨੀਆਂ ਵੀ ਕੱਟ ਚੁੱਕੇ ਆ, ਤੇ ਪਰ ਘੰਟੇ ਕੁ ਬਾਅਦ ਓਨੇ ਫੇਰ ਇਕੱਠੇ ਹੋ ਜਾਂਦੇ ਆ ਕੇ। ਤੇ ਬੜੀ ਤੇਜ਼ ਸਰਵਿਸ ਆ, ਬੜੀ ਤੇਜ਼ੀ ਨਾਲ ਖਾਂਦੇ ਆ ਫੁੱਲ ਇਹ। ਤੇ ਬਹੁਤ ਜ਼ਿਆਦਾ ਫੁੱਲ ਲੱਗੇ ਸੀ ਆਪਣੇ ਤੋਰੀਆਂ ਨੂੰ ਤੇ ਸਾਰੇ ਖਾ ਗਏ, ਥੋੜ੍ਹੇ ਹੀ ਰਹਿ ਗਏ। ਬੜੀ ਤੇਜ਼ ਸਰਵਿਸ ਆ ਇਹਨਾਂ ਦੀ। ਤੇ ਆਉਂਦੇ ਵੀ ਪਤਾ ਨਹੀਂ ਕਿੱਥੋਂ ਆਏ, ਥੋੜ੍ਹੇ ਚਿਰ ਬਾਅਦ ਓਨੇ ਫੇਰ ਹੋ ਜਾਂਦੇ ਆ, ਜਿੰਨੀਆਂ ਜੂਨੇ ਕੱਟਦੇ। ਤੇ ਕੋਈ ਦੱਸੋ ਇਹਨਾਂ ਦਾ ਹੱਲ ਕਰੀਏ, ਕਿਸੇ ਵੀਰ ਨੂੰ ਪਤਾ ਤਾਂ ਕੋਈ। ਇਸ ਮੰਡੀ ਸਪਰੇਅ ਪੁੱਛਣ ਗਏ ਸੀ, ਨਾ ਕੋਈ ਇਹਨਾਂ ਦੀ ਸਪਰੇਅ ਮਿਲੀ ਆ ਵੀਡੀਓ ਦਿਖਾ ਕੇ। ਤੇ ਕੋਈ ਦੇਸੀ ਤਰੀਕਾ ਦੱਸੋ ਹਰਦੀਪ ਮਾਖਾ ਤੇ ਨੀਰ ਬਾਈ ਤੇ ਭਾਵੇ ਵਾਲੇ ਬ੍ਰਦਰ ਨੂੰ। ਵੀਰ ਜਿਹੜੇ ਵੀਡੀਓ ਪਾਉਂਦੇ ਆ ਦੌਜੀਆਂ, ਉਹਨੂੰ ਪਤਾ ਹੋਊਗਾ ਤੇ ਜ਼ਰੂਰ ਜਾਣਕਾਰੀ ਦਿਓ ਇਹਨਾਂ ਬਾਰੇ ਵੀ ਕੀ ਹੱਲ ਕੀਤਾ ਜਾਵੇ, ਦੇਸੀ ਤਰੀਕਾ ਜਾਂ ਨੈਚੁਰਲ ਤਰੀਕਾ ਦੱਸੋ। ਇਹਨਾਂ ਦੀ ਸਰਵਿਸ ਬੜੀ ਤੇਜ਼ ਆਵੇ, ਨਾਲ ਦੀ ਨਾਲ ਖਾ ਖਾ ਕੇ ਆ ਕੇ ਪਿੱਛੇ ਡਾਟਾ ਟਰਾਂਸਫਰ ਵੀ ਕਰੀ ਜਾਂਦੇ ਪਿਛਲੇ ਪਾਸੇ ਆ ਤਾਂ ਫੁੱਲ 'ਚ ਬੈਠਾ ਦੇਖੋ, ਬੜੀ ਸਰਵਿਸ ਤੇਜ਼ ਆ ਤੇ ਬੜਾ ਹੀ ਫੁੱਲ ਖਾਧੇ ਆ ਇਹਨਾਂ ਨੇ, ਇੱਕ ਵੀ ਤੋਰੀ ਨਹੀਂ ਲੱਗੀ ਆਪਣੇ। ਤੇ ਦੱਸਿਓ ਕੋਈ ਵੀਰ ਜਿਸ ਨੂੰ ਪਤਾ ਤਜਰਬਾ ਇਹਨਾਂ ਭੂੰਡਾਂ ਨੂੰ ਹੱਲ ਕਰਨ ਦਾ।